ਵਿੱਚ ਪੂਰਾ ਵਿਸ਼ਵਾਸ, ਇੱਥੇ ਸਭ ਨੂੰ ਹੱਕ ਮਿਲਣਗੇ, ਮਿਲਣਾ ਇੱਕੋ ਜਿਹਾ ਇਨਸਾਫ। ਉਹਨੇ ਕੀਤੀ ਬਹੁਤ ਤਪੱਸਿਆ, ਮਿਹਨਤ ਕੀਤੀ ਦਿਨ ਤੇ ਰਾਤ। ਜਿੱਥੇ ਕੋਹਾਂ ਤੱਕ ਲਾਈਟ ਨਾ, ਪੜ੍ਹਿਆ ਵਿੱਚ ਦੀਵੇ ਦੀ ਲੋ। ਉਹਨੇ ਪੂਰੇ ਭਾਰਤ ਵਰਸ਼ ਨੂੰ ਦਿੱਤਾ ਵਿੱਚ ਕਾਨੂੰਨ ਪਰੋ। ਜਿਹਨੂੰ ਬਾਬਾ ਸਾਹਿਬ ਅਸੀਂ ਆਖਦੇ, ਵੰਡਦਾ ਹੱਕਾਂ ਦੀ ਖੁਸ਼ਬੂ। ਕਹਿੰਦਾ ਮੈਂ ਕੇਹਰ ਮੋਰਾਂ ਵਾਲਿਆ, ਓ ਰੱਬੀ ਪੜ੍ਹ ਕੇ ਰੁਤਬਾ ਪਾ। ਸੋਨੂੰ ਬੰਗਲੇ ਗੱਡੀਆਂ ਬਖਸ਼ਦਾ, ਤੁਰ ਪੋ ਓ ਸਕੂਲ ਦੇ ਰਾਹ। ਬਾਬਾ ਸਾਹਿਬ ਤੇਰੀ ਦੇਣ ਨੂੰ ਅਸੀਂ ਸਕਦੇ ਨਹੀਂ ਭੁਲਾ ਓਏ। ਜੈ ਭੀਮ, ਜੈ ਭਾਰਤ।